ਬੁਟੀਕ ਤੋਂ?
ਹਾਂਜੀ।
ਤੇ ਅਮਨ ਮੰਮਾ ਹੁਣੀ ਕੀ ਕਰਦੇ ਪਏ ਉੱਥੇ?
ਬੁਟੀਕ।
ਕੀ ਕਰ ਰਹੇ ਨੇ ਹੈਂ ਫਤਿਹ?
ਹੂੰ।
ਬੁਟੀਕ 'ਚ ਤਾਂ ਬਹੁਤ ਗਰਮੀ ਹੁੰਦੀ ਹੋਣੀ ਆ।
ਹੂੰ।
ਚੱਲ ਤੂੰ ਜਾ ਅਮਨ ਮੰਮਾ ਹੋਰਾਂ ਕੋਲ, ਮੈਂ ਗੱਲ ਕਰ ਲਾਂ।
ਫੜੋ।
ਜਾ।
ਸੁੱਟਦੇ ਹੋਏ।
ਰੁੜਦਾ ਕਿਉਂ? ਸਾਈਡ ਤੇ ਕਰ ਲੈ, ਸਾਈਡ ਤੇ ਕਰ ਦੇ ਫਤਿਹ।
ਹੂੰ। ਕਰਦਾ ਆ ਪ੍ਰਨੀਤ ਗਾਇਸ ਬੁਲਟ ਲੈ ਕੇ ਜਾ ਰਿਹਾ ਹੈ ਤੇ ਆਪਾਂ ਸਹੀ ਕਰਦੇ ਹਾਂ। ਤੂੰ ਤਾਂ ਅੱਗੇ ਕਰ ਲੈ ਆਪਣਾ। ਚਲੋ ਗਾਇਸ, ਆਪਾਂ ਆ ਚੱਲਦੇ ਹਾਂ, ਖੋਲ ਕੇ ਆਪਾਂ ਕੀ ਕਰ ਰਹੇ ਹਾਂ? ਮਾਰਨੇ ਤਾਂ ਮੈਨੂੰ ਵੀ ਲੈ ਜਾ।
ਉਹ ਮੈਨੂੰ ਲੇਡੀਜ਼ ਇੰਨੀ ਜ਼ਿਆਦਾ ਵਧੀਆ ਲੱਗਦੇ ਨੇ, ਇੰਨੀ ਜ਼ਿਆਦਾ ਵਧੀਆ ਲੱਗਦੀ ਉਹਦੇ ਬੋਲਣ ਦਾ ਵੇ, ਇੰਨਾ ਸੌਫਟ ਸਪੋਕਨ।
ਮੰਮਾ ਮੈਂ ਮੰਮਾ, ਹੁਣ ਮੈਂ ਪ੍ਰਨੀਤ ਨਾਲ ਜਾਣਾ ਸੀ, ਮੈਂ ਜੱਤੀ ਉਹਨਾਂ ਦਾ ਵਲੌਗ ਬਣਾ ਗਿਆ, ਹੁਣ ਜੱਤੀ ਚੱਲ ਗਿਆ।
ਹਾਂਜੀ। ਤੇ ਕੋਈ ਗੱਲ ਨਹੀਂ ਬੱਚੇ, ਇਹ ਤੇ ਇਹ ਤੇ ਪੁੱਤ ਫਿਰ ਤੁਸੀਂ ਇਹ ਤੇ ਚਲੋ
ਤੁਸੀਂ ਵੀ ਹਲੋ।
ਉਹ ਨਾ ਮੈਂ ਤੈਨੂੰ ਵੀਡੀਓ ਸ਼ੇਅਰ ਕਰਾਂਗੀ ਤੇ ਉਹ ਨਾ ਤੂੰ ਦੇਖੀ ਦੇਖੀ ਉਹ ਮੈਨੂੰ ਬੜੇ ਵਧੀਆ ਲੱਗਦੇ ਉਹ। ਹੂੰ। ਮੈਂ ਹੁਣੇ ਸ਼ੇਅਰ ਕਰਦੀ ਹਾਂ, ਇੱਕ ਮਿੰਟ ਰੁਕ।
ਲੈ, ਤੁਸੀਂ ਤਾਂ ਫੋਨ 'ਚ ਲੱਗੇ ਹੋ।
ਤੇ ਫਿਰ ਫੋਨ 'ਚ ਲੱਗਣਾ ਵੀ ਇੱਕ ਕੰਮ ਹੈ ਬੱਚੇ, ਹੋਰ ਕੀ ਹੈ ਇਹ।
ਲੜ ਜਾ ਰੱਖੀ ਹੈ।
ਲਾਈਟ ਜਾ ਰੱਖੀ ਹੈ, ਹਾਂਜੀ ਬੱਚੇ।
ਮੈਂ ਕੁਝ ਬੋਲ ਵੀ ਲੋ।
ਮੈਂ ਬੋਲ ਰਿਹਾ ਵੀ ਮੈਂ ਸਬਜ਼ੀ ਕੱਟ ਰਿਹਾ ਅੱਜ, ਆਲੂ ਬੈਂਗਣਾਂ ਦੀ ਸਬਜ਼ੀ ਕੱਟ ਰਿਹਾ ਮੈਂ। ਸਬਜ਼ੀ ਕੱਟ ਕੇ ਫਿਰ ਮੈਂ ਦੇਖਦਾ ਬੁਟੀਕ ਤੇ ਜਾਣਾ। ਪਰ ਜਦੋਂ ਮੈਂ ਬੁਟੀਕ ਤੇ ਜਾਣਾ, ਮੈਨੂੰ ਛੋਟੇ ਛੋਟੇ ਜਵਾਕਾਂ ਵਾਂਗਰਾਂ ਸਾਡੇ ਘਰ ਦੇ ਭਜਾਉਂਦੇ ਬਹੁਤ ਨੇ। ਕਦੀ ਮੈਨੂੰ ਕਹਿਣਗੇ ਜਾ ਚਾਹ ਲੈ ਕੇ ਆ, ਕਦੀ ਮੈਨੂੰ ਕਹਿਣਗੇ ਜਾ ਪਾਣੀ ਲੈ ਕੇ ਆ। ਮੈਂ ਫਿਰ ਘਰੇ ਹੀ ਆ ਕੇ ਬਹਿ ਜਾਣਾ। ਪਤਾ ਨਾਨੀ ਹੋਰੀ ਕੀ ਕਰ ਰਹੇ ਨੇ?
ਗੱਲਾਂ ਮਾਰੀ ਜਾਂਦਾ ਨੇ।
ਗੱਲਾਂ ਮਾਰ ਰਹੇ ਨੇ?
ਹੂੰ।
ਜਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਆਓ ਫਿਰ। ਜਾਂ ਦੇਖ ਕੇ ਆਓ ਨਾਨੀ ਹੋਰੀ ਕੀ ਗੱਲਾਂ ਕਰ ਰਹੇ ਫਤਿਹ।
ਉਹਨਾਂ ਦੀ ਗੱਲਾਂ ਸੁਣ ਕੇ ਆਵਾਂ?
ਹੂੰ।
ਉਹਨਾਂ ਦੀ ਕਿਉਂ ਸੁਣਨਾ? ਤੁਸੀਂ ਆਪਣਾ ਜੋ ਕਰਨਾ ਬੋਲੋ।
ਕਿਉਂ ਸੁਣਨ? ਮੈਂ ਤਾਂ ਕੀ ਕਰਨਾ ਪੁੱਤ, ਮੈਂ ਤਾਂ ਬਸ ਸਬਜ਼ੀ ਕੱਟ ਰਿਹਾ। ਬੈਂਗਣ ਪੂਰਾ ਖਰਾਬ ਹੋ ਚੁੱਕਿਆ, ਬੀਜ ਬੀਜ ਜੇ ਲੱਗ ਰਹੇ ਨੇ।
ਉਹ ਬੀ ਲੱਗਦੇ ਨੇ।
ਇਹ ਬਹੁਤ ਪੁਰਾਣਾ ਪਿਆ ਸੀ, ਮੈਂ ਕਿਹਾ ਚੱਲ ਪਾ ਦੇਵਾਂ।
ਲਿਆਓ ਫਤਿਹ। ਲੋ ਗਾਇਸ, ਪੂਰਾ ਇੱਕ ਘੰਟਾ ਲੱਗ ਗਿਆ ਸਬਜ਼ੀ ਕੱਟਣ ਤੇ ਮੈਨੂੰ, ਸਾਰਾ ਸਮਾਨ ਤਿਆਰ ਕਰਨ ਤੇ, ਪਿਆਜ਼, ਅਦਰਕ ਸਾਰਾ ਕੁਝ ਗ੍ਰਾਈਂਡ ਕਰਕੇ। ਹੁਣ ਆਪਾਂ ਆ ਗਏ ਕਿਚਨ 'ਚ ਭਾਂਡੇ ਮਾਂਜਣ ਵਾਸਤੇ, ਤੇ ਭਾਂਡੇ ਮਾਂਜ ਕੇ ਉਹ ਤੋਂ ਬਾਅਦ ਆਪਣੀ ਡਿਊਟੀ ਖਤਮ। ਮੈਂ ਆਲੂ ਉਹ ਕਰ ਰਹੀ ਹਾਂ ਤੇ ਆਲੂ ਇੱਥੇ ਪਏ ਨੇ। ਹਾਂਜੀ, ਚਲੇ ਗਏ ਮਿਸਤਰੀ?
ਨਾ, ਹਾਂ, ਤੇ ਇੱਥੇ ਹੀ ਹੈ।
ਲਓ ਜੀ, ਅੱਜ ਬਾਸੀ ਫੈਮਿਲੀ ਸਾਡੇ ਦਰਮਿਆਨ ਪਹੁੰਚੀ ਹੋਈ। ਵੈਸੇ ਤਾਂ ਤੁਸੀਂ ਇਹਨਾਂ ਦਾ ਵਲੌਗ ਦੇਖ ਲਿਆ ਪਿੰਡ ਪਹੁੰਚਿਆਂ ਦਾ, ਤੇ ਅੱਜ ਆਏ ਹੋਏ ਨੇ ਬਿਜਲੀ ਵਾਲੀਆਂ ਪੈਪਾਂ ਪਾਉਣ। ਹਾਂ, ਪੈਪਾਂ ਪਾਉਣ ਤੇ ਮਿਸਤਰੀ ਪਾ ਕੇ ਚਲੇ ਗਏ। ਕੱਲ ਫੇਰ ਆਉਣਗੇ ਨਾ?
ਨਾ, ਕੱਲ ਕਹਿੰਦੇ ਆਉਂਦੇ ਨਹੀਂ, ਪਰਸੋਂ ਆਵਾਂਗੇ ਕਹਿੰਦੇ।
ਲੈ ਦੱਸ।
ਹੂੰ।
ਤੇ ਦਮਨ ਹੁਣ ਰਿਹਾ ਕਰੂਗੀ ਪਿੰਡ।
ਪਰਸੋਂ ਤਾਂ ਸੱਚ ਰੱਖੜੀ ਹੈ ਸੱਚ, ਤੇ ਪਰਸੋਂ ਫੇਰ ਨਹੀਂ ਮੈਨੂੰ ਲੱਗਦਾ ਇਹਨਾਂ ਆਉਣਾ ਪਰਸੋਂ।
ਹੂੰ ਹਾਂ, ਪਰਸੋਂ ਤੇ ਕਹਿ ਰੱਖੜੀ ਏ। ਹੋਰ ਪਰਸੋਂ ਰਹਿਣ ਦੋ, ਕਿਤੇ ਪਲਾਨ ਹੀ ਬਣ ਜਾਂਦਾ ਜਾਣ ਦਾ। ਤੇ
ਜਾਣਾ ਕਿੱਥੇ ਆਪਾਂ ਨੇ, ਕਿਹਨੂੰ ਰੱਖੜੀ ਬੰਨ੍ਹਣ ਜਾਣਾ? ਰੱਖੜੀ ਵਾਲਾ ਸਾਡਾ ਕੈਨੇਡਾ ਬੈਠਾ।
ਜਾਣਾ ਨਹੀਂ, ਸਵੇਰੇ ਰੱਖੜੀ ਬੰਨ੍ਹ ਕੇ ਕਿਤੇ ਉਹੀ ਬੰਦਾ ਕਹਿੰਦਾ ਵੀ ਚੱਲ ਬਾਹਰ ਤੁਰ ਜਾਈਏ।
ਹੂੰ। ਬਾਹਰ ਕਿੱਥੇ ਜਾਣਾ, ਡਿਊਟੀ ਵਾਲਾ ਤਾਰ ਨੂੰ ਛੁੱਟੀ ਨਹੀਂ ਹੈਗੀ।
ਹਾਏ ਹਾਏ, ਆਹ ਬੜਾ ਪੰਗਾ ਇੱਕ ਤੇ।
ਹੋਰ।
ਭਾਂਡੇ ਮੈਂ ਲੱਗੀ ਹਾਂ ਮਾਂਜਣ।
ਨਹੀਂ, ਮੈਂ ਤਾਂ ਉਹ ਮਾਂ ਤੇ ਲਾਜ ਹੈ ਨਹੀਂ ਹੈ, ਮੈਂ ਮਿਸਤਰੀ ਮੁਸਤਰੀ ਫਿਰ ਮੰਗ ਲੈਣੀ।
ਤੇ ਇੱਧਰ ਦਮਨ ਮੈਡਮ ਜੀ ਹੁਣ ਸਾਡੇ ਕਰਿਆ ਕਰਨਗੇ ਪਿੰਡ, ਕਿਉਂਕਿ ਦਮੂ ਦੀ ਵੈਨ ਦਾ ਚੱਕਰ ਪੈ ਗਿਆ ਉੱਥੋਂ। ਕਹਿੰਦੇ ਦਮੂ ਮੋਟਾ ਬਾਹਲਾ ਤੇ ਵੈਨ 'ਚ ਸੀਟ ਨਹੀਂ ਹੁੰਦੀ ਹੈਗੀ, ਤੇ ਇਦਾਂ ਨਹੀਂ ਕਹਿੰਦੇ ਵਾਰਾ ਖਾਣਾ, ਤੁਸੀਂ ਆਪਦੀ ਕੁੜੀ ਨੂੰ ਪਿੰਡ ਲੈ ਜਾਓ। ਅਸੀਂ ਕਿਹਾ ਠੀਕ ਹੈ ਜੀ। ਠੀਕ ਹੈ ਦਮੂ?
ਠੀਕ ਹੈ।
ਹੈ ਦਮੂ?
ਠੀਕ ਹੈ।
ਦਮਨ ਕਹਿੰਦੀ ਠੀਕ ਹੈ, ਦਮਨ ਨੇ ਮੰਨ ਲਿਆ।
ਯਾਰ, ਬੜੀ ਗਰਮੀ ਹੈ।
ਇਹ ਹੁੰਦਾ ਹੋਰ ਕੀ, ਇੰਨੀ ਗਰਮੀ ਹੋਈ ਪਈ ਨਾ, ਮੈਂ ਕਹਿੰਦੀ ਉਹ ਬਿਨਾਂ ਮਤਲਬ ਤੋਂ ਸਿਰ ਦੁਖੀ ਜਾਂਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਦਮਨ ਵੀ ਕਹਿ ਰਹੀ ਡੋਲ ਪਈ ਜਾਂਦੀ ਹੈ, ਤੇ ਮੈਨੂੰ ਵੀ ਐ ਹੋਇਆ ਪਿਆ ਜਿੱਦਾਂ ਸਿਰ ਜਿਹਾ ਭਾਰਾ ਹੋਇਆ, ਛੇਤੀ ਭਾਂਡੇ ਮਾਂਜ ਕੇ ਮੈਂ ਬਾਹਰੇ ਜਾਵਾਂ। ਲੋ ਗਾਇਸ, ਆਪਾਂ ਨੇ ਫਰੰਟ ਕੈਮਰਾ ਲਾ ਲਿਆ। ਉਧਰ ਅਮਨ ਤੇ ਦੀਦੀ ਨੇ, ਉਹਨੇ ਅਮਨ ਦੀਦੀ ਨੇ ਕਹਿੰਦੀ, ਦਮਨ ਤੇ ਦੀਦੀ ਨੇ ਪੂਰਾ ਰੌਲਾ ਪਾ ਰੱਖਿਆ। ਆਪਾਂ ਫਟਾਫਟ ਭਾਂਡੇ ਮਾਂਜ ਲਈਏ, ਨਾਲੇ ਤੁਹਾਡੇ ਨਾਲ ਗੱਲਾਂ ਕਰ ਲਈਏ। ਥੋੜਾ ਜਿਹਾ ਮੇਰਾ ਕੈਮਰਾ ਨਾ ਧੁੰਦਲਾ ਧੁੰਦਲਾ ਜਿਹਾ ਆ ਰਿਹਾ, ਪਤਾ ਨਹੀਂ ਕਾਹਤੋਂ, ਰੱਬ ਜਾਣਦਾ। ਚਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਖੜੀ ਦੇਖ ਰਹੀ ਹਾਂ ਨਾ, ਇੰਨਾ ਹੀ ਬਹੁਤ ਹੈ। ਤੇ ਰਾਤੀ ਨਾ ਪਹਿਲਾਂ ਅਮਨ ਰਾਣੇ ਬਾਜ਼ਾਰ ਜਾਣਾ ਸੀ, ਤੇ ਮੈਂ ਉਹਨਾਂ ਨੂੰ ਰਸਤੇ 'ਚ ਫੋਨ ਕਰਕੇ ਫਟਾਫਟ ਵਾਪਸ ਮੰਗਵਾਇਆ ਕਿ ਮੈਂ ਵੀ ਤੁਹਾਡੇ ਨਾਲ ਜਾਣਾ ਏ। ਚਲੋ ਮੈਂ ਚਲੀ ਗਈ, ਜਿਹੜਾ ਕੰਮ ਸੀਗਾ ਉਹ ਰਸਤੇ 'ਚ ਕੈਂਸਲ ਹੋ ਗਿਆ ਵੀ ਨਹੀਂ ਕਰਨਾ। ਤੇ ਮੈਨੂੰ ਸਾਨੂੰ ਵੱਜ ਗਏ ਦਸ ਘਰੇ ਆਉਂਦੇ ਆਉਂਦਿਆਂ ਨੂੰ। ਤੇ ਘਰੇ ਆ ਕੇ ਪਤਾ ਨਹੀਂ ਕੀ ਹੋ ਗਿਆ, ਚਾਰ ਪੰਜ ਦਿਨ ਹੋ ਗਏ, ਚੀਜ਼ਾਂ ਤੇ ਅੱਗੇ ਵੀ ਜਿੱਦਾਂ ਆਪਾਂ ਹਨਾ ਕੰਮ ਕਾਰ ਕਰਦੇ ਆ ਤੇ ਭੁੱਲ ਹੀ ਜਾਂਦੀ ਆ ਬੰਦੇ ਨੂੰ, ਪਰ ਹੁਣ ਪਤਾ ਨਹੀਂ ਕੀ ਹੋ ਗਿਆ, ਚਾਰ ਦਿਨ ਤੇ ਮਤਲਬ ਇੰਨਾ ਕੁ ਭੁੱਲਣ ਲੱਗ ਗਈ ਨਾ ਮੈਂ ਜਿੰਨਾ ਕਹਿ ਦੋ। ਇੱਕ ਤਾਂ ਮੈਂ ਤੁਹਾਨੂੰ ਟਾਈਮ ਦੱਸਿਆ ਸੀ ਹਨਾ ਵੈਨ ਦਾ, ਉਦੋਂ ਵੀ ਬਿਲਕੁਲ ਨਹੀਂ ਪਤਾ ਲੱਗਿਆ। ਤੇ ਰਾਤੀ ਮੈਂ ਆ ਕੇ ਆਪਣੀ ਯੂਨੀਫਾਰਮ ਪ੍ਰੈਸ ਕਰਤੀ, ਫਤਿਹ ਦੀ ਵੀ ਪ੍ਰੈਸ ਕਰਤੀ, ਤੇ ਆਪਣੀ ਯੂਨੀਫਾਰਮ ਮੈਨੂੰ ਪ੍ਰੈਸ ਕਰਦਿਆਂ ਵੀ ਨਹੀਂ ਯਾਦ ਆਇਆ ਹੈਗਾ ਵੀ ਸਵੇਰੇ ਤੇ ਯੂਨੀਫਾਰਮ ਪੈਣੀ ਹੀ ਨਹੀਂ ਹੈਗੀ ਹਨਾ। ਤੇ ਮੈਨੂੰ ਸਵੇਰ ਦੇ ਮੈਨੂੰ ਲੱਗਦਾ ਘੱਟੋ ਘੱਟ ਤਿੰਨ, ਸਾਢੇ ਕੁ ਤਿੰਨ ਵਜੇ ਚੇਤਾ ਆਇਆ ਵੀ ਯੂਨੀਫਾਰਮ ਤੇ ਪਾਣੀ ਨਹੀਂ, ਤੇ ਮੈਂ ਤੇ ਯੂਨੀਫਾਰਮ ਪ੍ਰੈਸ ਕੀਤੀ, ਹੋਰ ਮੈਂ ਕੁਛ ਪ੍ਰੈਸ ਵੀ ਨਹੀਂ ਕੀਤਾ ਹੈਗਾ। ਅਜੇ ਤੇ ਚਲੋ ਇੰਨਾ ਸ਼ੁਕਰ ਕਿ ਲਾਈਟ ਆਉਂਦੀ ਪਈ ਸੀ ਤੇ ਮੇਰਾ ਸਰ ਗਿਆ, ਜੇ ਕਿਤੇ ਲਾਈਟ ਨਾ ਨਾ ਆਉਂਦੀ ਹੁੰਦੀ ਫੇਰ ਕੰਮ ਖਰਾਬ ਹੋ ਜਾਣਾ ਸੀ।
ਤੇ ਮੈਂ ਸਵੇਰੇ ਉੱਠ ਕੇ ਪਹਿਲਾਂ ਤਾਂ ਸਭ ਤੋਂ ਮੈਂ ਇਹ ਦੇਖਾਂ ਵੀ ਮੈਂ ਕਰਾਂ ਕੀ, ਕਿਹੜੀ ਚੀਜ਼ ਮੈਨੂੰ ਲੱਭੇ ਆਸਾਨੀ ਨਾਲ ਜਿਹਨੂੰ ਮੈਂ ਫਟਾਫਟ ਪ੍ਰੈਸ ਮਾਰਾਂ ਤੇ ਮੈਂ ਉਹ ਕਰ ਪਾਵਾਂ। ਫਿਰ ਮੈਨੂੰ ਨਾ ਆਹੀ ਆਪਸ਼ਨ ਸੀਗੀ ਮੇਰੇ ਕੋਲ, ਆਹੀ ਕੁੜਤਾ। ਕਿੰਨੀ ਆਵਾਜ਼ ਆ ਰਹੀ ਹੈ ਟਰੱਕ ਦੀ। ਫਿਰ ਮੈਂ ਇਹਨੇ ਇਸੇ ਕੁੜਤੇ ਨੂੰ ਹੀ ਪ੍ਰੈਸ ਕੀਤਾ ਦੁਬਾਰਾ ਤੇ ਫਿਰ ਮੈਂ ਇਹੀ ਫੇਰ ਪਾ ਕੇ ਗਈ। ਦੇਖੋ, ਇੰਨੀ ਮੇਰੀ ਯਾਦਦਾਸ਼ਤ ਵੀਕ ਹੋ ਰਹੀ ਹੈ। ਤੇ ਪਲੀਜ਼ ਗਾਇਜ਼, ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਮਨਜੀਤ ਦੀਦੀ ਨੇ ਮਤਲਬ ਆਪਣੀ ਵੀਡੀਓ ਤੇ ਰੈਗੂਲਰ ਉਹ ਕਮੈਂਟ ਕਰਦੇ ਹੀ ਕਰਦੇ ਨੇ, ਤੇ ਉਹਨਾਂ ਦੇ ਨਾ ਹਸਬੈਂਡ ਦੇ ਪੈਰ 'ਚ ਸੱਟ ਲੱਗ ਗਈ ਸੀਗੀ ਤੇ ਉਹਨਾਂ ਨੂੰ ਸ਼ੂਗਰ ਸੀ, ਤੇ ਉਹਦੇ ਕਰਕੇ ਮੇਬੀ ਉਹਨਾਂ ਦਾ ਕਹਿੰਦੇ ਵੀ ਕੋਈ ਆਪਰੇਟ ਵਗੈਰਾ ਹੋਣਾ, ਤੇ ਉਹ ਦੀਦੀ ਬਹੁਤ ਜ਼ਿਆਦਾ ਟੈਨਸ਼ਨ 'ਚ ਨੇ। ਤੇ ਪਲੀਜ਼ ਤੁਸੀਂ ਸਾਰੇ ਜਣੇ ਅਰਦਾਸ ਕਰਿਓ ਹਨਾ ਕਿ ਸਾਡੇ ਸਾਰਿਆਂ ਦੀਆਂ ਅਰਦਾਸਾਂ ਨਾਲ ਸਾਰਾ ਕੁਝ ਠੀਕ ਠਾਕ ਹੋ ਜਾਵੇ, ਕਿਉਂਕਿ ਦੀਦੀ ਇੱਥੇ ਇਕੱਲੇ ਨੇ, ਭਾਜੀ ਉੱਥੇ ਇਕੱਲੇ ਨੇ, ਤੇ ਇਦਾਂ ਇਕੱਲੇ ਬੰਦੇ ਨੂੰ ਇੱਥੇ ਪਿੱਛੇ ਬੜੀ ਫਿਕਰ ਹੁੰਦੀ। ਦੀਦੀ ਰੋ ਰਹੇ ਸੀਗੇ, ਬਹੁਤ ਪਰੇਸ਼ਾਨ ਸੀਗੇ। ਤੇ ਮੇਰੀ ਤਾਂ ਇਹੀ ਅਰਦਾਸ ਹੈ, ਚਲੋ ਵਾਹਿਗੁਰੂ ਹਨਾ ਭਾਜੀ ਨੂੰ ਠੀਕ ਕਰਨ ਛੇਤੀ। ਤੇ ਹੁਣ ਤੇ ਬਸ ਐਂ ਕਿ ਚਲੋ ਇਕੱਠੇ ਹੋ ਜਾਣ। ਬਹੁਤ ਟਾਈਮ ਹੋ ਗਿਆ, ਘੱਟੋ ਘੱਟ ਉਹਨਾਂ ਨੂੰ ਮੈਨੂੰ ਲੱਗਦਾ ਅਠਾਰਾਂ ਸਤਾਰਾਂ ਅਠਾਰਾਂ ਸਾਲ ਹੋ ਗਏ ਨੇ ਇੱਦਾਂ ਅਲੱਗ-ਅਲੱਗ ਰਹਿੰਦੇ ਆ, ਤੇ ਸਤਾਰਾਂ ਅਠਾਰਾਂ ਸਾਲ ਥੋੜ੍ਹੇ ਨਹੀਂ ਹੁੰਦੇ ਹੈਗੇ। ਹੋ ਵਾਹਿਗੁਰੂ, ਸਾਹਮਣੇ ਹੀ ਆ ਤੁਹਾਡੇ ਹਨਾ। ਆਪਾਂ ਮੈਨੂੰ ਅਜੇ ਤਿੰਨ ਸਾਲ ਹੋਏ, ਸਾਢੇ ਤਿੰਨ ਸਾਲ, ਤੇ ਫਿਰ ਵੀ ਐਂ ਲੱਗਦਾ ਵੀ ਬਹੁਤ। ਤੇ ਧੰਨ ਨੇ ਉਹ ਦੀਦੀ ਜਿਹੜੇ ਇੰਨਾ ਟਾਈਮ ਹੋ ਗਿਆ ਉਹਨਾਂ ਨੂੰ ਦੂਰ ਰਹਿੰਦਿਆਂ ਆਪਦੇ ਹਸਬੈਂਡ ਤੋਂ। ਤੇ ਵਾਹਿਗੁਰੂ ਕਰੇ ਲੰਮੀਆਂ ਉਮਰਾਂ ਹੋਣ ਉਹਨਾਂ ਦੀਆਂ, ਠੀਕ ਠਾਕ ਹੋ ਕੇ ਤੇ ਦੀਦੀ ਕੋਲੇ ਆਉਣ, ਛੇਤੀ ਇਕੱਠੇ ਹੋਣ ਹਨਾ। ਤੇ ਭਾਂਡੇ ਮਾਂਜ ਕੇ ਮੰਮੀ ਹੁਣੀ ਬੈਠੇ ਨੇ ਬਾਹਰ, ਤੇ ਬਸ ਮੈਂ ਚੱਲਦੀ ਹਾਂ ਥੋੜ੍ਹੀ ਦੇਰ। ਵੈਸੇ ਤਾਂ ਲਾਈਟ ਬੰਦ ਹੈ ਬੁਟੀਕ 'ਚ ਤੇ ਮੈਂ ਜਾਣਾ ਨਹੀਂ, ਬੜੀ ਗਰਮੀ ਲੱਗਦੀ ਆ। ਘੜੀ ਬਾਹਰੇ ਬਹਿਨੀ ਆ ਜਾ ਕੇ। ਨਾ ਤਾਂ ਚਾਹ ਪੀਣ ਨੂੰ ਜੀ ਕਰਦਾ ਗਰਮੀ 'ਚ, ਸਮਝ ਨਹੀਂ ਆਉਂਦੀ ਹੈਗੀ। ਸਿਰ ਵੀ ਮੈਨੂੰ ਲੱਗਦਾ ਤਾਂ ਹੀ ਦੁਖਦਾ। ਮੈਂ ਅੱਜ ਮੈਂ ਤੁਹਾਨੂੰ ਭਾਂਡੇ ਮਾਂਜਣੇ ਸਿਖਾ ਦਾਂ, ਭਾਂਡੇ ਕਿੱਦਾਂ ਮਾਂਜੀਦੇ ਨੇ। ਤੁਸੀਂ ਤੇ ਕਿਸੇ ਨੇ ਮਾਂਜੇ ਨਹੀਂ ਹੋਣੇ ਭਾਂਡੇ, ਮੈਂ ਹੀ ਮਾਂਜਦੀ ਹਾਂ ਹਨਾ। ਉਹ ਤੇਰੀ ਪਹਿਲਾਂ ਮੈਂ ਹੀ ਚੱਲੀ ਸੀ, ਮੈਂ ਚਲਾ ਕੇ ਮਾਂਜਦੀ ਹਾਂ ਭਾਂਡੇ, ਪਰ ਮੈਂ ਰਸੋਈ ਸਾਫ਼ ਕਰਤੀ, ਫਿਰ ਮੈਨੂੰ ਸਿੰਕ ਵੇਖ ਕੇ ਖੁਦ ਚੜ ਗਈ। ਮੈਂ ਕਿਹਾ ਨਾ, ਭਾਂਡੇ ਵੀ ਹੁਣੇ ਮਾਂਜ ਕੇ ਜਾਂਦੇ ਆਪਾਂ। ਸਿੰਕ 'ਚ ਭਾਂਡੇ ਮਾਂਜੇ ਹੋਣ ਤਾਂ ਮਤਲਬ ਸਮਝ ਲਓ ਤੁਹਾਡੀ ਸਾਰੀ ਰਸੋਈ ਸਾਫ਼। ਸਿੰਕ 'ਚ ਭਾਂਡੇ ਪਏ ਹੋਣ ਤੇ ਬਸ। ਆਹ ਦੇਖ ਲਓ ਬੱਚਿਆਂ ਦੇ ਕੰਮ। ਪਨੀਰ ਦੀ ਵੀ ਅੱਧੀ ਕੁ ਰੋਟੀ ਵਿੱਚ ਪਈ ਹੋਈ ਆ, ਕਿਉਂਕਿ ਕੱਦੂ ਦੀ ਸਬਜ਼ੀ ਬਣਾਈ ਸੀ, ਕੱਦੂ ਬੱਚਿਆਂ ਨੂੰ ਪਸੰਦ। ਅਮਨ, ਤੈਨੂੰ ਇਹਦੇ ਕਿੰਨੇ ਆਏ ਨੇ ਜਿਹੜਾ ਪਾਇਆ ਈ?
ਇਹਦਾ ਹਜ਼ਾਰਾਂ ਬਣ ਗਏ ਮੈਨੂੰ ਲੱਗਦਾ ਸੂਟ ਦੇ।
ਅੱਛਾ ਜੀ, ਮੇਰੇ ਇੱਕ ਮੈਡਮ ਪੁੱਛਣ ਦੇ ਜਿਹੜਾ ਤੇਰਾ ਟਿੱਕਿਆਂ ਵਾਲਾ ਸੂਟ ਵੀ ਉਹ ਕਿੰਨੇ ਦਾ?
ਉਹ ਨੀ ਆਇਆ ਮੇਰਾ।
ਹੈ?
ਉਹ ਅਠਾਰਾਂ ਪੰਜਾਹ ਦਾ ਬਿਨਾਂ ਸਿਲਾਈ ਤੋਂ।
ਹਾਂ ਸੱਚ, ਉਹ ਸੂਟ ਅਠਾਰਾਂ ਪੰਜਾਹ ਦਾ ਸੀਗਾ। ਦਮੂ, ਤੈਨੂੰ ਕੁੱਟ ਕੇ ਬਿਠਾਇਆ ਹੋਇਆ ਨੀ, ਕਿੰਨੀ ਕਲੈਰਿਟੀ ਆਉਂਦੀ ਇੱਥੋਂ ਸੋਨੂੰ ਕੇ ਘਰ ਮੂਹਰਿਓਂ।
ਉਹ ਰਸਟ ਕਲਰ ਆ।
ਪੋਲਕਾ ਡੋਟ ਵਾਲਾ ਉਹ ਨਹੀਂ ਆਇਆ ਹੈਗਾ ਦੁਬਾਰਾ। ਠੀਕ ਨੇ
ਕਹਿੰਦਾ ਹੋਣਾ ਤਿੰਨ ਪਰੀਆਂ ਬੈਠੀਆਂ।
ਉਹ ਉੱਤੇ ਦੇ।
ਨਹੀਂ, ਕਾਕੇ ਦੀ ਕਾਕੇ ਦੀ ਬੀਬੀ ਕਹਿੰਦੀ ਹੁੰਦੀ।
ਨਹੀਂ ਮੁੜ ਕੇ ਦੇ
ਬਾਕੀ ਸੁਣੋ, ਸਾਡੇ ਬੁਟੀਕ ਨੂੰ ਵੀ ਲੋਕੀ ਰੁੱਕ ਰੁੱਕ ਕੇ ਦੇਖਦੇ ਨੇ।
ਲੋਕੀ ਕਹਿੰਦੇ ਵੀ ਕਿੰਨੀ ਬੇਵਕੂਫੀ ਕੀਤੀ ਉਹਨਾਂ ਨੇ, ਪਿੰਡ 'ਚ ਏਡਾ ਵੱਡਾ ਬੁਟੀਕ ਪਾ ਲਿਆ।
ਅੱਛਾ, ਤੈਨੂੰ ਪਤਾ ਵੀ ਲੋਕੀ ਇਹੀ ਕਹਿ ਕੇ ਜਾਂਦੇ ਨੇ?
ਤੇ ਲੋਕਾਂ ਦੀ ਮੈਂਟੈਲਿਟੀ ਇਦਾਂ ਦੀ ਹੁੰਦੀ, ਪਿੰਡਾਂ ਵਾਲੇ ਇਹੀ ਕਹਿੰਦੇ ਅਗਲੇ।
ਅਗਲਾ ਕਹਿੰਦਾ ਹੋਣਾ ਵੀ ਕਿੰਨੀ ਸੋਹਣੀ ਕਿੰਨੀ।
ਅਗਲੇ ਕਹਿੰਦੇ ਸੋਹਣੀ ਤੇ ਕੀਤੀ, ਅਗਲਾ ਕਹਿੰਦਾ ਨਾ ਵੀ ਇੰਨਾ ਪੈਸਾ ਲਾਉਣ ਦੀ ਕੀ ਲੋੜ ਸੀ, ਪਿੰਡਾਂ 'ਚ ਇੰਨਾ ਮਹਿੰਗਾ ਕੱਪੜਾ ਕਿੰਨੇ ਲੈਣਾ ਵੀ ਐਡਾ ਪੈਸਾ ਲਾਉਣ ਕੀ ਸੀ।
ਤੇ ਅਸੀਂ ਪਿੰਡਾਂ 'ਚ ਕਿੱਥੇ ਦੇਣਾ ਭੈਣੇ, ਸਾਡਾ ਤਾਂ ਸਾਰਾ
ਹਾਂ, ਉਹਨਾਂ ਨੂੰ ਕੀ ਪਤਾ ਹੈ ਵੀ।
ਹੁਣ ਦੀਦੀ ਉਹਨਾਂ ਨੂੰ ਨਹੀਂ ਨਾ ਪਤਾ।
ਕੱਪੜਾ। ਹੋਰ
ਅਮਨ, ਇਹ ਤੇ ਫਿਰ ਆਪਣੇ ਤੇ ਵੀ ਆਉਂਦੀ ਕਿਸੇ ਵੇਲੇ, ਆਪਾਂ ਨੀ ਕਿਸੇ ਕਹਿੰਦੇ ਲੈ ਦੇਖੀ ਕਿ ਪਿੰਡ ਤੇ ਐਡੀ ਵੱਡੀ ਦੁਕਾਨ ਪਾ ਰੱਖੀ ਇਹਨਾਂ ਨੇ।
ਔਰ ਦੀਪ ਕਹਿੰਦੀ ਕਹਿੰਦੀ ਸਾਡੇ ਨਾਨਕੇ ਬੰਦੀ ਭਾਂਦੀ ਮੇਰੇ ਭੂਆ ਨੇ, ਕਹਿੰਦੀ ਉਹ ਕਹਿੰਦਾ ਸੀ ਰੋਜ਼ ਲੰਘ ਰਹੇ ਸੀ, ਕਹਿੰਦੇ ਵੀ ਐਡਾ ਵੱਡਾ ਸ਼ੋਰੂਮ ਕੌਣ ਪਾਉਂਦਾ ਤੇ ਕੀ ਕੰਮ ਖੋਲਣਾ ਹੁਣ ਇਹਨਾਂ ਨੇ। ਮੈਂ ਖੁੱਲ ਗਿਆ ਕੰਮ, ਮੈਂ ਕਿਹਾ
ਆ ਗੱਦੇ ਤੇ ਕੌਣ ਸੌਂਦਾ ਰਾਤ ਨੂੰ?
ਇਹ ਆਏ ਗਲੀ ਰੱਖਿਆ।
ਉੱਤੇ ਉਹਦਾ ਨਹੀਂ ਅਮਨ, ਉੱਤੇ ਲਿੰਕ ਵੀ ਪਾਉਣਾ ਚਾਹੀਦਾ ਸੀ ਚੈਨਲ ਦਾ ਕੋਈ।
ਹਾਂ, YouTube ਦਾ ਨਿਸ਼ਾਨ ਤਾਂ ਉੱਤੇ ਪਾਇਆ ਨੀ, ਉਹੀ ਕਰਤਾ।
ਹੋਰ ਤਾਂ ਹੀ ਜੇ ਕਿਤੇ ਉਹ ਨਿਸ਼ਾਨ ਪਾਉਂਦੀ, ਅਗਲਾ ਅਗਲਾ ਸਰਚ ਮਾਰ ਮਾਰ ਕੇ ਵੇਂਦਾ ਫਿਰ।
ਮੈਂ ਨਹੀਂ ਸੱਚ ਕਹਿੰਦੀ ਕਹਿੰਦੀ ਰਹਿ ਗਈ।
ਬਣਾ ਉਹਨਾਂ ਨੂੰ ਕਹਿ ਹੋਰ ਨੰਬਰ ਬਣਾਓ ਕਹਿ।
ਮੈਨੂੰ ਆਹ ਕਲਰ ਚਾਹੀਦਾ ਜਿਹੜਾ ਸਾਈਡ ਵਾਲਾ ਫਰੋਜੀ ਜਿਹਾ, ਜਿਹੜਾ ਫਰੋਜੀ ਚਾਹੀਦਾ ਇਹ ਕੋਈ
ਅਮਨ ਦੀ ਪਬਲਿਸਿਟੀ ਕਰਨ ਦੇ, ਅਮਨ ਦਾ ਨਖਰਾ ਨਹੀਂ ਪੈਣ ਦਿਆ ਦਫਾ ਹੋ। ਲਾਟਰੀ ਲੱਗੀ ਹੋਈ ਲਾਟਰੀ।
ਆ ਵੀ ਨਿਕਲ ਗਈ।
ਤੇ ਬੁੜੇ ਨੂੰ ਬੁਲਟ ਕੀ ਕਰਨਾ, ਆਹ ਹੈਗਾ ਤੇ ਹੈ ਏ। ਉਹਨਾਂ ਕੋ ਸ਼ੌਂਕ ਪੂਰਾ ਕਰਨਾ ਇੱਥੇ ਕਰ ਲੈ।
ਚਾਅ ਹੀ ਹੁੰਦਾ, ਚਾਅ ਹੀ ਹੁੰਦਾ ਇਹ।
ਸ਼ੌਂਕ ਕਾਹਨੂੰ ਕਰਨਾ ਨਾ, ਆਫਿਸ ਜਾਣਾ ਆ, ਆਫਿਸ ਜਾਣਾ ਉਹਨੇ।
ਬੁਲਟ ਤੇ ਜਾਣਾ ਕਰਨਾ, ਬੁਲਟ ਦੀ ਐਵਰੇਜ ਪਤਾ ਕਿੰਨੀ ਹੁੰਦੀ ਹੈ ਨਾ ਪ੍ਰਨੀਤ?
ਸਕੂਟਰੀ ਵੇਚਤੀ ਉਹਨੇ,
ਦਸ ਮਾੜਾ ਜਿਹਾ।
ਉਹ ਕਹਿੰਦਾ ਲਿਆਏ ਚੱਕ ਕੇ।
ਸਕੂਟਰੀ ਤੇ ਵਧੀਆ ਕੀਤਾ ਵੇਚਤੀ ਉਹ ਸਾਨੂੰ, ਉਹ ਤੁਹਾਡੀ ਖੰਡਾਰਾ ਹੀ ਹੋਣੀ ਸੀ। ਨਹੀਂ, ਕਿੰਨੀ ਤੇ ਪੁਰਾਣੀ ਸੀ। ਚੱਲ
ਚੱਲ ਤਮੂ ਦੋ ਮਾਰੇ ਤੇ ਕੰਨਾਂ ਤੋਂ।
ਆਓ ਜੀ ਆਓ। ਅਮਨ ਉਹ ਚਾਟ ਲੈ ਕੇ ਆਏ ਨਾਲ ਕੱਪੜਾ।
ਹੋਰ ਸਹੀ
ਇਹ ਮੰਮੀ ਕੱਲ ਰਾਜਾ ਕਹਿ ਰਿਹਾ ਸੀਗਾ ਮੰਮੀ ਚੁੰਨੀਆਂ ਲੈ ਕੇ ਮਾਸੀ ਵਰਗੀ ਲੱਗਦੀ ਆ ਸੇਮ।
ਉਹ ਸਾਈਕਲ ਤੇ ਜਾ ਰਿਹਾ ਸੀ, ਅਗਲੇ ਬੋਲ ਕੇ ਜਾਣਗੇ ਸਾਨੂੰ।
ਫਤਿਹ, ਫਤਿਹ ਇੱਧਰ ਆ ਜਾ,
ਗਰਮੀ ਲੈ, ਮੁੰਡਾ ਮੁੜਦਾ ਨਹੀਂ।
ਤੇਰਾ ਘਰ
ਬਹਿ ਜਾ। ਮੰਮੀ ਏਦਾਂ ਪੱਖੀ ਚੱਲ ਕੇ ਕਿੰਨਾ
ਤੇਰਾ ਤੇਰਾ ਘਰ
ਹੈ।
ਗਰਮੀ ਬੜੀ ਏ।
ਆਹ ਉਹ ਤੁਹਾਨੂੰ ਵੀ ਪਤਾ ਦੇ- ਦੱਸਣ ਆਇਆ ਨੂੰ ਗਰਮੀ। ਅਮਨ ਗਰਮੀ ਬੜੀ ਨੀ ਸੋਨੂੰ, ਗਰਮੀ ਬਹੁਤ।
ਰਾਤ ਜਾਵੇ ਤੇ ਕੀ ਕਰਾਂਗੇ?
ਅੱਠ ਨੌ ਵਜੇ ਆਉਣੀ ਲਾਈਟ, ਅੱਠ ਨੌ ਵਜੇ ਲਾਈਟ ਆਉਣੀ, ਟਰਾਂਸਫਾਰਮ ਪੈਣ ਦਿਆ ਵਾ ਪਿੰਡ 'ਚ।
ਬੰਦ ਬੰਦ ਕਮਰਿਆਂ 'ਚ ਪਏ ਰਹਿਣਾ। ਉਹ ਤੇ ਬੜੀ ਦੇਰ ਲੱਗਣੀ, ਅੱਠ ਨੌ ਕਦੋਂ ਹੋਏਗੀ?
ਹਾਂ, ਤੇ ਭਾਵੇਂ ਸਾਰਾ ਕੁਝ ਲੇਟ ਹੋ ਜੇ, ਰੋਟੀ ਪਾਣੀ ਵੀ
ਉਹਨਾਂ ਚਿਰ ਬਾਹਰ ਬੈਠੇ ਤੇ ਰੋਟੀ ਤੜਕਾ ਲਾਉਣਾ ਸੀ।
ਤੜਕਾ ਹੀ ਲਾਣਾ ਰਹਿ ਗਿਆ ਸਬਜ਼ੀ ਨੂੰ। ਮੈਂ ਆ ਗਈ ਭਾਂਡੇ ਬਾਜ ਕੇ ਇੱਧਰ, ਮੈਂ ਚੱਲ ਜਾਂਦੇ ਆ ਘੜੀ, ਮੈਂ ਬੱਤੀ ਆਉਂਦੀ ਚੱਲ ਫੇਰ ਕਰਦੀ ਆ।
ਬੇਟੇ ਲਾ ਲਓ ਨਾ, ਗਰਮੀ ਹੈ ਤੇ ਹਨੇਰੇ 'ਚ ਫਿਰ ਲਾਈਟਾਂ ਨਹੀਂ ਜਗਣੀਆਂ, ਹੁਣ ਤੇ ਚਾਨਣ 'ਚ ਲਾ ਲਓਗੇ।
ਚੱਲ ਕੋਈ ਨੀ ਲਾਨੇ ਆ।
ਮੈਨੂੰ ਤਾਂ ਲੱਗਦਾ ਤੁਸੀਂ ਚਾਹ ਪੱਤੀ ਪੀਣੀ ਸਿੱਟ ਦਿੰਦੇ ਹੋ, ਤੇ ਚਾਹ ਪੱਤੀ ਸਿੱਟੀ ਪਈ ਹੈ।
ਮੈਂ ਕਿਹਾ ਪਾਣੀ ਬੰਦ ਕਰ ਇਹਨੂੰ।
ਕੀ ਹੋਇਆ? ਕਿਉਂ?
ਕੁਛ ਨਹੀਂ ਨਹੀਂ।
ਅੱਛਾ, ਨਖਰਾ ਹੀ ਬਹੁਤ ਤੇ
ਚਾਹ ਪੱਤੀ ਨਹੀਂ ਹੈਗੀ।
ਉਹ ਉੱਚੇ ਥਾੜੇ ਤੇ ਬਹਿ ਜਾ।
ਆਹੋ, ਉੱਥੇ ਬਿਠਾ ਮੈਨੂੰ।
ਉਹ ਤੇ ਮੰਮੀ ਇੱਥੇ ਬੈਠੀ ਉੱਠਿਆ ਨੀ
ਫਿਰ ਹੁਣ ਇੱਥੇ ਤੇ
ਕੋਈ ਨਹੀਂ ਗੱਲ ਨਹੀਂ।
ਜਾਣਾ। ਮੰਮੀ ਪ੍ਰੀਤੋ ਵਲੌਗਰ।
ਨਹੀਂ, ਮੈਨੂੰ ਨਹੀਂ ਪਤਾ।
ਨਹੀਂ ਬਸ ਤੁਸੀਂ ਫੜ ਕੇ ਰੱਖੋ ਏਦਾਂ, ਮੈਂ ਤੇ ਤੁਹਾਨੂੰ ਆਉਣੀਆਂ ਚਾਹੀਦੀਆਂ, ਬਸ ਇੱਥੇ ਰੱਖੋ। ਹਾਂ ਬਸ ਇਹ ਇੱਥੇ ਰੱਖੋ ਏਦਾਂ, ਮਾੜਾ ਮਾੜਾ ਤਾਂ ਕਰ ਲੈ ਵੀ ਏਦਾਂ ਮੂੰਹ ਆਉਣ ਲੱਗ ਗਿਆ।
ਅੱਠ ਸੌ ਪੱਚੀ ਸੌ ਇੱਕ
ਹਾਂ, ਬਾਹਾਂ ਥੱਕ
ਚਾਲੀ ਸੌ ਪੰਜ
ਸੋਨੂ
ਜਾਂਦੀਆਂ।
ਦਸ।
ਉਹ ਤੇ ਵਲੌਗਰ ਬੈਠਾ ਉਧਰ।
ਇੱਧਰ ਆ।
ਮੰਮੀ ਮੰਮੀ ਨੂੰ ਮੈਂ ਕੈਮਰਾ ਦੇ ਕੇ ਆਈ।
ਨਹੀਂ, ਉਹ ਕਿੱਥੋਂ ਲੱਭਣਾ, ਕਿੱਥੋਂ ਲਿੰਕ ਉਹਦਾ?
ਵਲੌਗਰ ਦਿਖਾ ਅਮਨ, ਪਹਿਲਾਂ ਵਲੌਗਰ ਦਿਖਾ ਵੇਖ ਸਹੀ।
ਉਹ ਦਿਖਾ।
ਉਹ ਫਿਰ ਕਿੱਡਾ ਤਕੜਾ ਸੀ।
ਕੰਮ ਨੂੰ ਤੇ ਇਹਨਾਂ ਦੇ ਹੱਥ ਨਹੀਂ ਚੱਲਦੇ ਹੈਗੇ, ਕੈਮਰਾ ਫੜਨ ਨੂੰ ਬੜੇ ਚੱਲਦੇ ਆ। ਹੈਂ, ਬਣਾਵਾ ਤਾਂ ਮੈਨੂੰ ਉਹ ਆਡੀਓ ਨੀ ਲੱਭਣ ਦੀ, ਪ੍ਰਦੀਪ ਨੇ ਬਣਾਈ।
ਚੱਲ ਬਣਾ ਛੇਤੀ ਰੀਲ। ਉਹ ਪ੍ਰਦੀਪ ਨੇ ਪਾਇਆ, ਉਹਦੇ ਤੋਂ ਰੀਲ ਕੱਢ ਲਾ ਉਹੀ।
ਉਹ ਤਾਂ ਨਿਕਲ ਨਹੀਂ ਜਾਂਦੀ, ਪ੍ਰਦੀਪ ਨੇ ਸਟੋਰੀ ਪਾਈ ਸੀ।
ਉਹਨੂੰ ਕਿਹਾ ਸੈਂਡ ਕਰੇਂਗਾ।
ਆ ਉਹ ਫਲਾਈਟ 'ਚ ਮੈਨੂੰ ਲੱਗਦਾ ਹੁਣ।
ਤੂੰ ਕੱਢ ਹਾਂ ਇੰਸਟਾ, ਤੇਰੇ ਇੰਸਟਾ ਤੇ ਹੋਣੀ ਏ। ਖੜ ਜਾ, ਮੈਂ ਲੱਭਦੀ ਆ, ਤੇਰੀ ਰੀਲ ਸ਼ੇਅਰ ਕਰਦੀ ਆ।
ਕੱਢ ਫਿਰ। ਹੋਰ
ਗਾਇਸ ਦੇਖੋ, ਇਸ ਟਾਈਮ ਸਾਡੇ ਆਨਲਾਈਨ ਆਰਡਰ ਸ਼ੁਰੂ ਹੋ ਜਾਂਦੇ ਨਾ, ਤੇ ਤਾਂ ਕਰਕੇ ਹੁਣ ਅਸੀਂ ਇੰਜੋਏ ਕਰਨ ਦੇ ਰੀਲਾਂ ਬਣਾਉਣ ਦੇ ਆ।
ਲੈ
ਮੈਂ ਲੱਭਾਂ ਰੀਲ, ਲੱਭਦੀ ਕਿ ਨਹੀਂ।
ਉਹਨਾਂ ਦਾ ਰਾਸ਼ਨ ਲੈਂਦਾ ਜੀ। ਉਹਨਾਂ ਦਾ ਸਾਡੀ ਖੰਡ ਮੁੱਕੀ, ਇੱਧਰ ਹੀ ਕਰ ਲਓ ਫਾਇਦਾ।
ਹੁਣ ਨਹੀਂ ਲੱਭਣੀ, ਉਹ ਭਾਵੇਂ ਲੱਭੀ ਜਾਏ।
ਆ ਤੇ ਪ੍ਰਦੀਪ ਨੇ ਬਣਾਈ ਹੋਈ ਉੱਤੇ।
ਕੱਢ ਕੇ ਦੇਖ, ਨਿਕਲਦੀ ਨਹੀਂ। ਫੜਾ ਇੱਧਰ।
ਬਣਾ ਲਓ ਕਿ ਮੇਰੀ ਬਾਂਹ ਥਕਾਣੀ ਹੈ ਤੂੰ।
ਕੋਈ ਨੀ, ਨਹੀਂ ਬਾਂਹ ਥੱਕਦੀ।
ਨਹੀਂ ਅੜੀਏ, ਇੰਨਾ ਚਿਰ ਨਹੀਂ ਮੇਰੇ ਕੋਲ ਖੜੀ।
ਲੱਭਣ ਹੀ ਨਹੀਂ ਦਈ ਤੇ।
ਪ੍ਰਦੀਪ ਨੇ ਰੀਲ ਤਾਂ ਪਾਈ ਨਹੀਂ ਉੱਤੇ, ਸਟੋਰੀ ਪਾਈ ਹੋਈ
ਫਤਿਹ, ਫਤਿਹ ਤੂੰ ਆ ਜਾ ਹੁਣ।
ਕਿਹਦੇ ਤੇ?
ਇਸੇ ਗਾਣੇ ਤੇ, ਇਸੇ ਗਾਣੇ ਤੇ
ਆ ਬਣਾ ਕੇ।
ਕੀ ਪਤਾ ਮੈਂ ਲਾਈ।
ਯਾਰ ਮਿੱਟੀ ਜੰਮੀ ਹੋਈ ਹੈ ਤੇ ਪੋਚਾ ਨਹੀਂ ਵੇਖਣਾ।
ਫਤਿਹ, ਓ ਫਤਿਹ, ਮੰਮਾ ਦੀ ਗੱਲ
ਪਾਣੀ ਪਾਣੀ ਇੱਥੋਂ ਕਿੱਥੋਂ
ਆਹ ਪਾਣੀ ਇੱਥੋਂ ਆ ਰਿਹਾ, ਇਹਨੂੰ ਅੱਗ- ਮੇਰੇ ਮੂੰਹ ਚੋਂ ਨਿਕਲਦੀਆਂ ਗਾਲਾਂ, ਇਹ ਨਾ ਵਿੱਚ ਪਾਣੀ ਵੜ ਜਾਣਾ, ਉਹਨੂੰ ਕਢਾ ਲਓ ਉਹਨੂੰ।
ਸੁਣੋ, ਉਰੇ ਆਓ, ਉਰੇ ਆ। ਇਹ ਕਿੱਦਾਂ ਲੱਭੇਗੀ?
ਕਿੰਨੀ ਸੋਹਣੀ ਹੈ, ਬੱਚਿਆਂ ਨਹੀਂ ਕਰਦਾ ਕਾਲਾ।
ਓਏ ਬੱਸ ਕਿੰਨੀ ਸੋਹਣੀ ਤੇ ਆਪਣੇ ਘਰ, ਆਪਣੇ ਪਿੰਡ ਅੱਗੋਂ। ਪਰਨੀਤ, ਆਹ ਕੰਮ ਨਹੀਂ ਕਰਨਾ। ਪਰਨੀਤ, ਉਹ ਰੀਲ ਕਿੱਥੋਂ ਲੱਭੇਗੀ?
ਕੀ ਮਾਰਨੀ
ਕੱਲੇ ਬੈਠੇ ਹੋ, ਭੈਣ ਨਾਲ ਗੱਲ ਕਰਾ ਦਈਏ।
ਫੜੋ।
ਇੱਥੇ ਹੈ ਹੀ ਨਹੀਂ ਤੇ ਮੈਂ ਲਾਈਕ ਕੀਤੀ ਸ਼ਾਇਦ।
ਫੜੋ।
ਠੰਡ ਤੈਨੂੰ ਪਤਾ ਉਹ ਰੀਲ ਦਾ?
ਕੀ? ਕਿਹੜੀ?
ਵੇਖੀ ਇੱਕ, ਪਤਾ ਨਹੀਂ ਸ਼ਾਇਦ
ਕਿਹੜੀ ਰੀਲ ਆ, ਦੱਸੋ ਵੀ ਤੁਸੀਂ।
ਇੱਥੇ ਨਾਲ ਭਾਂਡਾ ਪਾੜੋਗੇ ਸਿਰ ਪਿੱਛੇ।
ਜਿਹੜੇ ਕਹਿੰਦੇ ਕੱਲੇ ਕੱਲੇ ਬੈਠੇ ਹੋ, ਭੈਣ ਨਾਲ ਗੱਲ ਕਰਾ ਦਈਏ।
ਇਹਨੇ ਤੇ ਐਨਕਾਂ ਲਾ
ਅਮਨ, ਉਹਨੂੰ ਕਹਿ ਦੇ ਸੈਂਡ ਕਰ ਦੇਵੇ।
ਵੇਚਾਂ ਦੇ ਐਨਕਾਂ ਲਾ ਕੇ ਨਹੀਂ
ਮੰਨ ਫੜਿਆ।
ਇੱਕ ਮਿੰਟ ਪੁੱਤ,
ਹੂੰ ਦਮੂ।
ਚਲਾ ਜਾ ਫਤਿਹ, ਆ ਜਾ, ਮੈਨੂੰ ਲੱਭ ਲੈਂਦੇ ਪਹਿਲਾਂ।
ਨਹੀਂ ਤਾਂ ਮਿਸਤਰੀਆਂ ਦੀ ਐਨਕ ਥੱਲੇ ਸੁੱਟੀ, ਅਗਲਾ ਆ ਕੇ ਕੱਲ ਮੰਗੇਗਾ।
ਸਕੂਟੀ ਠੀਕ ਕਰਵਾ ਦਈਏ।
ਨਹੀਂ ਤਾਂ ਟੁੱਟਣ ਅਗਲੇ ਨੇ ਮੰਗਣੀ ਹੈ
ਟੁੱਟੀ ਪਈ ਐ,
ਤੇਰੀ ਇਹ ਹੱਥ ਹੋਈ ਥੱਲੇ ਚੱਕ
ਕੀ ਮੰਗਣਾ ਏ?
ਐਨਕ ਉਹਨਾਂ ਨੇ।
ਐਨਕ ਸੁੱਟੀ ਥੱਲੇ ਦੇ
ਪਰਨੀਤ, ਨਾ ਕਰ ਪੁੱਤ, ਜਰਾ ਕਿਆ ਉੱਥੇ
ਟੁੱਟੀ ਪਈ ਐ, ਟੁੱਟੀ ਪਈ ਐ।
ਜਾਂ ਉੱਥੇ
ਲੈ ਟੁੱਟੀ ਪਈ, ਉਹਦੇ ਅਗਲੇ ਕੰਮ ਚਲਾਉਂਦੇ ਨੇ ਨਾ ਆਪਣਾ ਉਹਦੇ ਨਾਲ।
ਉਹ ਪੁੱਤ ਲਾ ਕੇ ਉਹ ਕਰਦੇ ਨੇ, ਉਹ ਚਲਾਉਂਦੇ ਨੇ ਉਹ।
ਕੀ ਕਰਾਣਾ ਕੋਰੀਆ?
ਕੋਰੀਅਰ ਸੂਟ ਕਰਵਾਣੇ ਨੇ।
ਅੱਛਾ, ਤੈਨੂੰ ਕਿਹੜੇ ਕੰਮੇ ਲਾਤਾ ਅਮਨ ਨੇ?
ਮੈਂ ਉਹੀ ਲੱਗ ਪਈ, ਮੈਨੂੰ ਤਾਂ ਅੱਗੇ ਨਹੀਂ ਦੇਖਦਾ ਹੈਗਾ।
ਕਿਉਂ ਦੇ ਏਦਾਂ?
ਫੇਰ ਆਲੂ ਕਿਹੜੇ ਰਹਿ ਗਏ?
ਹਾਂ, ਕੋਈ ਨਾ, ਤੇਰੇ ਤੋਂ ਤਾਂ ਬਦਲਾ ਮੈਂ ਲਵਾਂਗੀ। ਇਹ ਬਦਲਾ ਜੱਟੀ ਦਾ ਹੋਊਗਾ ਹੁਣ। ਦੇਖ ਦੇਖ ਤੇ ਆਹ ਕੰਮ ਆਉਂਦੇ ਨੇ, ਆਹ ਕੰਮ ਕਰਾ ਲਓ ਤੁਸੀਂ ਨਾ ਸੁਧਰੀ ਆ। ਪਰਨੀਤ, ਜੇ ਅੱਗੇ ਟੁੱਟ ਟੱਟ ਜਾਵੇ ਫੇਰ?
ਐ ਨਹੀਂ, ਐ ਕੀ ਕਰਕੇ
ਏ ਵੇਚਣਾ ਬੁਲਟ ਨਹੀਂ, ਲੱਖ ਰੁਪਈਆ ਲੈ ਲਓ, ਦੇ ਦੋ ਬੁਲਟ।
ਲੈ, ਤੁਸੀਂ ਨਵਾਂ ਲੈ ਲਓ, ਤੁਸੀਂ ਜ਼ਰੂਰੀ ਪੁਰਾਣਾ ਲੈਣਾ ਏ?
ਹਾਂ, ਨਾਲੇ ਇਹਨਾਂ ਦਾ ਜ਼ਰੂਰ ਲੈਣਾ ਸੀ।
ਹਾਂ, ਤੂੰ ਜ਼ਰੂਰੀ ਇਹਨਾਂ ਦਾ ਲੈਣਾ ਏ?
ਨਵਾਂ ਲਵਾਂਗੇ ਅਸੀਂ।
ਹਾਂ,
ਪੁਰਾਣਾ ਵਰਡ ਦੇ ਦੇ।
ਹੈ
ਅਵਤਾਰ ਪਾਪਾ ਨੇ ਕਿਹਾ ਸੈਂਸਰ ਨਹੀਂ ਚੇਂਜ ਕਰਵਾਉਣਾ।
ਉਹਨੇ ਕਰਾਉਣਾ ਚੇਂਜ, ਉਹ ਤਾਂ ਕਹਿੰਦਾ ਮੈਂ ਉਹੀ ਰੱਖਦਾ ਜੋ ਹੈਗਾ, ਜੋ ਪਿੱਛੋਂ ਆਊਗਾ।
ਉਹੀ ਤਾਂ ਗੱਲ ਆ।
ਇਹ ਤਾਂ ਫਿਰ ਚਲਾਨ ਹੁੰਦਾ ਨਾ ਸ਼ਹਿਰ 'ਚ।
ਕੀ ਨਾ ਨਾ ਭਾਜੀ ਨੇ ਦਫ਼ਤਰ ਦਫ਼ਤਰ ਜਾਣਾ ਏ।
ਪੁਰਾਣਾ ਮਾਡਲ ਲੈਣਾ
ਉਹਨਾਂ ਨਾ ਅਸੀਂ ਪੁਰਾਣਾ ਮਾਡਲ ਲੈਣਾ।
ਫਤਿਹ
ਨਾ, ਫਿਰ ਅਸੀਂ ਉਹ ਛੋਟੀ ਪਵਾ ਕੇ ਰੱਖਦਾ।
ਯਾਮਾ ਕਢਾਵਾਂਗੀ ਯਾਮਾ।
ਸੋਨੂੰ, ਮੇਰੀ ਤੇ ਸਲਾਹ ਤੇ ਉਹਦੀ ਥਾਂ ਭਾਜੀ ਨੂੰ ਕੋਈ ਗੱਡੀ ਲੈ ਦੋ ਛੋਟੀ।
ਪਹਿਲਾਂ ਸੋਚਿਆ ਸੀ ਆਲਟੋ ਲੈ ਲੈਨੇ ਆ।
ਹੋਰ ਉਹਨੇ ਦੀ ਤੁਹਾਡੀ ਉਹਦੇ ਤੋਂ ਵੀ ਘੱਟ ਆਲਟੋ ਆ ਜਾਣੀ ਸੋਨੂੰ।
ਯਾਰ ਕਹਿੰਦੇ ਹੁੰਦੇ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ। ਕਰਦੇ ਆ ਹਾਏ।
ਲੰਮੂਰੀ ਆ ਮੜਾ।
ਚੱਕਰ ਤੇ ਸਾਰਾ ਸ਼ੌਂਕ ਦਾ ਏ।
ਬਸ ਸ਼ੌਂਕ ਲੈਣ ਤਾਂ ਹੁੰਦਾ, ਚਲਾਉਣ ਦਾ ਨਹੀਂ।
ਮੈਨੂੰ ਮੈਨੂੰ ਜਦੋਂ ਸਕੂਟਰੀ ਤੇ ਪਤਾ ਲੱਗਿਆ, ਮੈਂ ਤਾਂ ਉਦੋਂ ਹੀ ਗੈਸ ਮਾਰ ਲਿਆ, ਮੈਂ ਤਿਆਰ ਰਹੋ, ਮੈਂ ਦੀਦੀ ਹੋਰੀ ਬੁਲਟ ਲੈਣ ਕੇ ਆਉਣਾ।
ਹਾਂ ਫਤਿਹ ਪਹਿਲਾਂ ਚੱਲੇ ਹਾਂ ਲੈਣ, ਪੂਰੀ ਸਲਾਹ ਬਣ ਗਈ, ਮਾਰ ਤਿਆਰੀ ਹੋ ਗਈ, ਤਿਆਰੀ ਹੋ ਗਈ ਬਾਹਰ, ਫੇਰ ਫੋਨ ਕੀਤਾ।
ਐਂ ਕਰੋ, ਲੈ ਆਓ, ਚਲੋ ਰੱਖੜੀ ਵਾਲੇ ਦਿਨ ਲੈ ਆਉਨੇ। ਫੇਰ ਫੁੱਸੋਗੇ?
ਨਾ ਨਾ ਪੁੱਛ ਕੇ ਹੋ ਗਏ ਤੇ ਮੈਂ ਕਿਹਾ ਕਿ ਥੋੜਾ ਜਿਹਾ ਫ੍ਰੀ ਜਿਹਾ ਹੋ ਕੇ ਆਰਾਮ ਨਾਲ ਚੱਲਾਂਗੇ, ਕਾਹਲੀ ਕਾਹਲੀ ਕੀ ਜਾਣਾ।
ਹਾਂ,
ਓ
ਇਹਨੇ ਨੂੰ ਇਹਨੇ ਨੂੰ ਸਾਡੇ ਥੱਲੇ ਵਾਲੇ ਆਂਟੀ ਕਹਿੰਦੇ ਅਵਤਾਰ ਬੁਲਟ ਖੜਾ ਏ, ਨਾ ਕੋਈ ਇਹਨੂੰ ਚਲਾਉਂਦਾ, ਇਹਨੂੰ ਦਫ਼ਤਰ ਤਾਂ ਲੈ ਜਾਇਆ ਕਰ।
ਹਾਂ, ਉਹਨਾਂ ਵਾਲਾ ਲੈ ਲਓ, ਉਹਨਾਂ ਵਾਲਾ ਹੀ ਲੈ ਲਓ।
ਉਹ ਨਹੀਂ ਵੇਚਦੇ, ਉਹੀ ਲੈ ਲਓ।
ਫਿਰ ਉਹ ਉਹਨਾਂ ਨੂੰ ਕਹਿ
ਮੈਂ ਸਾਫ ਪਿਆ
ਫਿਰ ਅਵਤਾਰ ਹੁਣ ਉਹ ਲੈ ਕੇ ਜਾਂਦਾ।
ਨਹੀਂ ਵੀ ਜੇ ਉਹ ਸੇਲ ਕਰਦੇ, ਉਹਨਾਂ ਨੂੰ ਕਹਿ ਜੇ ਕੋਈ ਨਹੀਂ ਚਲਾਉਂਦਾ ਤੇ।
ਸੇਲ ਨਹੀਂ ਕਰਦੇ ਨਾ, ਫਿਰ ਉਹਦੇ ਕੋਲ ਟਾਈਮ ਹੈ ਨਹੀਂ ਵਿਚਾਰਾ, ਉਹ ਡਿਊਟੀ ਜਾਂਦਾ।
ਸੋਨੂੰ ਤੂੰ ਗ੍ਰੇ ਕਲਰ ਦਾ ਲਈ,
ਇਹੀ ਕਹਿ ਰਾਜਾ ਵੀ ਕਹਿੰਦਾ ਆਰਮੀ ਕਲਰ ਲੈ ਲਿਓ।
ਬੜਾ ਘੈਂਟ ਲੱਗਦਾ। ਹੋਰ ਗ੍ਰੇ ਕਲਰ ਜਾਂ ਆਰਮੀ ਕਲਰ ਜਾਂ ਵਧੀਆ ਲੱਗਦਾ ਹੈ।
ਇੱਧਰ ਇੱਧਰ
ਦੇਖ, ਵਿੱਚ ਹੀ ਮਲਵਈ ਭਾਸ਼ਾ ਇਹਦੀ ਚੱਲਦੀ, ਵਿੱਚ ਹੀ ਹੈਦਰ ਹੈਦਰ ਚੱਲਦਾ
ਇਧਰ ਆਣੇ ਕਿਧਰੇ
ਕਹਿੰਦਾ ਲੈਣ ਦਾ ਹੀ ਸ਼ੌਂਕ ਹੁੰਦਾ, ਬੁਲਟ ਚਲਾਉਣ ਦਾ ਸ਼ੌਂਕ ਨਹੀਂ ਹੁੰਦਾ।
ਆ। ਇਹਨੂੰ ਪਤਾ ਨਾ ਇਹਦਾ ਵਿਚਾਰੇ ਦਾ ਤਾਂ ਨਹੀਂ ਨਾ, ਇਹਨੂੰ ਕੋਈ ਲੈ ਕੇ ਤਾਂ ਜਾਂਦਾ ਨਹੀਂ ਬੁਲਟ ਤੇ।
ਗੱਲ ਸਿਆਣੀ ਹੈ।
ਲੈ ਕੇ ਨਾ ਜਾਂਦਾ ਤਾਂ।
ਦਮਨ, ਕਿੱਥੇ ਚੱਲੇ ਹੋ?
ਕਿਤੇ ਨਹੀਂ ਆਈ ਕਿਹੜਾ।
ਦਮਨ, ਤੇਰੇ ਬਾਹਾਂ ਤੇ ਕਿਵੇਂ ਦਾਣੇ ਦਾਣੇ ਜਿਹੇ ਹੋਏ ਪਏ ਨੇ?
ਉਹ ਯਾਰ ਵੈਕਸ ਕਰਕੇ ਹੋ ਗਏ, ਵੈਕਸ ਕਰਵਾ ਕੇ ਖੁਰਕ ਕਰ ਲਈ।
Very good, very good.
Mummy ਦੇ ਫੋਨ ਤੋਂ ਗਲਾਸ ਵੀ ਲਾਤਾ ਤੇ ਇਹਦਾ ਟੁੱਟ ਟੱਟ ਨਾ ਜਾਵੇ ਕਿ
ਹਾਏ, ਕਿਹੜੇ ਕਮਲੇ ਨੇ ਲਾਇਆ ਇਹ ਗਲਾਸ?
ਉਹ ਗਲਾਸ ਲਾ ਛੱਡਿਆ ਦੱਸ।
ਜਿੱਦਣ ਕਿਤੇ ਡਿੱਗ ਡੁੱਗ ਗਿਆ ਨਾ, ਫੋਨ ਟੁੱਟ ਜਾਣਾ ਇਹ। ਉਹਦੇ ਬਾਏ ਬਾਏ।
ਮੈਂ ਲੈ ਜਾਂਦੀ ਆ, ਸੈੱਟ ਕਰਾ ਲਿਆ।
ਤੁਸੀਂ ਸੁਨਾਮ ਜਾਣਾ
ਨਾ ਹੀ ਸੰਗਰੂਰ ਚੱਲੇ ਆ ਘਰੇ।
ਤੇ ਫੇਰ ਤੁਸੀਂ ਸੈੱਟ ਕਰਾ ਕੇ ਇਹਨੂੰ ਕਿੱਦਾਂ ਲਿਆਓਗੇ?
ਕੋਈ ਨਾ, ਜਿੱਦਣ ਆਵਾਂਗੇ ਸ਼ਨੀਵਾਰ ਰੱਖੜੀ ਬੰਨਣ ਆਉਣਾ ਉਦੋਂ।
ਲੈ, ਮੰਮੀ ਤੇ ਇੱਕ ਮਿੰਟ ਨਹੀਂ ਰਹਿੰਦੀ ਫੋਨ ਬਿਨਾ। ਹੋਰ ਮੰਮੀ ਤੇ ਕਿਸੇ ਨੂੰ ਫੋਨ ਨਹੀਂ, ਜਦੋਂ ਤਾਂ ਸਕੂਲ ਹੁੰਦੇ ਆ, ਅਮਨ ਬੁਟੀਕ ਤੇ ਹੁੰਦੀ ਆ, ਮੰਮੀ ਨੂੰ ਐ ਹੁੰਦਾ ਵੀ ਫੋਨ ਇੱਥੇ ਹੋਵੇ ਮੇਰੇ ਕੋਲ, ਮੈਂ ਰਾਜੇ ਨੂੰ ਕਰਨਾ ਹੁੰਦਾ, ਫਲਾਣੇ ਨੂੰ ਕਰਨਾ ਹੁੰਦਾ।
ਰਾਜੇ ਦਾ ਆਉਣਾ, ਤੁਹਾਡੇ ਫੋਨ ਤੇ ਆ ਜਾਏਗਾ।
ਲੈ ਉਹ ਤਾਂ ਤੜਕੇ ਬੁਲਟ ਤੇ ਗੇੜੀ ਲਾਉਣ ਤੇ ਮੈਨੂੰ ਲੱਗਦਾ ਮੈਂ ਰਸੋਈ 'ਚ ਜਾਵਾਂ, ਮੈਨੂੰ ਕੋਈ ਸੰਭਾਵਨਾ ਦਿਖਣ ਨਹੀਂ ਦਈ ਵੀ ਕੋਈ ਸਬਜ਼ੀ ਸੁਬਜ਼ੀ ਬਣਾਊਗਾ। ਇਦੋਂ ਪਹਿਲਾਂ ਕਿ ਲੇਟ ਹੋਵੇ, ਮੈਂ ਜਾ ਕੇ ਰੋਟੀ ਬਣਾਵਾਂ। ਤੇ ਗੱਡੀ ਤੇ ਐਂ ਲੱਗ ਰਿਹਾ ਜਿਵੇਂ ਦੇਖੇ ਲੱਗਦੇ ਨੇ। ਤੁਹਾਨੂੰ ਫਤਿਹ ਦੇ ਕਿਵੇਂ ਤਰਸੀਆਂ ਨਿਗਾਹ ਨਾਲ ਵੇਖਣ ਦੇ ਉਹਨਾਂ ਨੂੰ।
ਹਾਂ ਇਹ ਨਹੀਂ, ਉਹਨੂੰ ਲਿਆ ਕੇ ਆਇਆ, ਦਵਾ ਕੇ ਲਿਆਇਆ।
ਨਹੀਂ, ਉਹਨੂੰ ਤਾਂ ਕਿਹੜਾ ਦਾ ਹੁਣ ਉਹਨੂੰ ਐ ਵੀ ਇਹਨਾਂ ਦੇ ਨਾਲ ਮੈਂ ਜਾਂਦਾ।
ਉਰੇ ਆਓ। ਤੁਸੀਂ ਗਏ ਤਾਂ ਹੈਗੇ ਸੀ ਸੋਹਣੇ।
ਪਾਪਾ ਉਤਾਰ ਲਿਆਉਣਗੇ ਨਾ, ਤੁਸੀਂ ਪਾਪਾ ਨਾਲ ਵੀ ਜਾਇਆ ਕਰੋ ਗੇੜੇ ਲਾਉਣ।
ਫਿਰ ਤਿੰਨ ਜਣੇ ਨਹੀਂ ਨਾ ਜਾ ਸਕਦੇ।
ਠੀਕ ਹੈ ਪੁੱਤ, ਤਿੰਨ ਜਾਣੇ ਨਹੀਂ ਨਾ ਬੈਠ ਸਕਦੇ।
ਠੀਕ ਹੈ, ਜਦੋਂ ਅਸੀਂ ਆ ਘਰ ਚ ਆ ਜਾਂਗੇ ਫਿਰ ਪਾਪਾ ਨਾਲ ਜਾਇਆ ਕਰੋ।
ਓਕੇ, ਆ ਜਾਓ, ਆ ਜਾਓ ਮੀਜਾ।
ਏਦਾਂ ਕਰਦਾ, ਜੇ ਦਮੂ ਨੂੰ ਲੈ ਆਊਗਾ ਫਿਰ ਮੈਂ ਚੱਲ ਜੂ,
ਓਏ
ਤੇ ਤੁਹਾਨੂੰ ਹੁਣ ਤੇ ਗੇੜਾ ਲਵਾ ਕੇ ਲਿਆਇਆ ਵੀਰਾ।
ਫਿਰ ਮੈਂ ਚੱਲ ਜੂ।
ਸੰਤ, ਸਬਜ਼ੀ ਨੂੰ ਤੜਕਾ ਹੀ ਲਾ ਦਿੰਦੀ ਭੈਣ ਬਣ ਕੇ,
ਕਿਉਂ? ਆਈ ਆਈ ਕਿਹੜਾ ਰੋਟੀ ਖਾ ਕੇ ਜਾਣਾ ਆਈ
ਮੰਮਾ, ਇਹ ਤਾਂ ਪੌੜੀ ਉਹਦੇ ਵਰਗੀ ਹੋ ਗਈ।
ਭਾਵੇਂ ਤੁਸੀਂ ਨਹੀਂ ਰੋਟੀ ਖਾਣੀ ਹੈਗੀ।
ਆ ਪੌੜੀ ਉਹਦੇ ਵਰਗੀ ਬਣ ਗਈ ਚੌਧਰੀ ਵਾਲ ਜਮੀ ਅੱਗੇ ਆਈ।
ਆਈ ਤਾਂ ਤੁਰ ਜਾਣਾ।